ਇਸ ਟਾਈਮ ਜੋ ਇੰਡੀਆ ਪਾਕਿਸਤਾਨ ਦੇ ਦਰਮਿਆਨ ਚੱਲ ਰਿਹਾ, ਜੋ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹੋਇਆ, ਉਸ ਤੋਂ ਬਾਅਦ ਦੇ ਵਿੱਚ ਦੋਨਾਂ ਮੁਲਕਾਂ ਦੇ ਵਿੱਚ ਤਣਾਅ ਬਹੁਤ ਜ਼ਿਆਦਾ ਜਿਹੜਾ ਉਹ ਵਧਿਆ ਪਿਆ ਆ। ਕੱਲ ਇਹ ਰਿਪੋਰਟਸ ਆਈਆਂ ਵੀ ਪਾਕਿਸਤਾਨ ਦਾ ਜਿਹੜਾ ਸੂਚਨਾ ਮੰਤਰੀ ਆ, ਉਹਨਾਂ ਨੇ ਦੇਰ ਰਾਤ ਇੱਕ ਅ, ਜਿਹੜਾ ਵੀਡੀਓ ਮੈਸੇਜ ਜਿਹੜਾ ਉਹ ਜਾਰੀ ਕੀਤਾ ਵੀ ਕਹਿੰਦੇ ਵੀ ਅਗਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਅ, ਭਾਰਤ ਆ, ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਕਹਿੰਦੇ ਵੀ ਉਹਨਾਂ ਦੇ ਕੋਲ ਕ੍ਰੈਡੀਬਲ ਇੰਟੈਲੀਜੈਂਸ ਆ ਵੀ ਇੰਡੀਆ ਜਿਹੜਾ ਆ ਉਹਨਾਂ ਦੇ ਉੱਤੇ ਮਿਲਟਰੀ ਐਕਸ਼ਨ ਲੈ ਸਕਦਾ ਆ। ਇਸ ਬਾਬਤ ਅਮਰੀਕਾ ਨੂੰ ਆਪਣੇ ਪੱਖ ਦੇ ਵਿੱਚ ਕਰਨ ਦੇ ਲਈ ਦੋਨਾਂ ਮੁਲਕਾਂ ਦੇ ਦੁਆਰਾ ਲੱਖਾਂ ਹੀ ਡਾਲਰ ਜਿਹੜੇ ਆ ਉਹ ਹੁਣ ਲਗਾਏ ਜਾ ਰਹੇ ਆ। ਸੋ ਟਰੰਪ ਹੁਣਾਂ ਦੇ ਇਰਦ ਗਿਰਦ ਉਹਨਾਂ ਦੇ ਹੀ ਸਾਥੀ ਰਹੇ ਜਾਂ ਪਹਿਲਾਂ ਸਾਥੀ ਰਹੇ, ਉਹਨਾਂ ਨੂੰ as a foreign agent register ਉਹ ਹੋ ਕੇ ਤੇ ਹੁਣ ਉਹ ਦੋਨਾਂ ਮੁਲਕਾਂ ਦੀ ਪੈਰਵਾਈ ਜਿਹੜੀ ਉਹ ਕਰ ਰਹੇ ਹੈਗੇ ਆ। ਲੌਂਗ ਟਾਈਮ ਜਿਹੜੇ ਟਰੰਪ ਐਡਵਾਈਜ਼ਰ ਰਹੇ ਜੇਸਨ ਮਿਲਰ, ਉਹਨਾਂ ਨੇ ਆਪਣੇ ਆਪ ਨੂੰ as a foreign agent register ਕੀਤਾ ਤੇ ਕਹਿੰਦੇ ਵੀ ਉਹ ਲੌਬੀ ਕਰਨਗੇ। ਅ, ਕਈ ਸਾਲਾਂ ਬਾਅਦ ਪਹਿਲੀ ਵਾਰ ਭਾਰਤੀ ਸਰਕਾਰ ਦੇ ਬਿਹਾਫ ਤੇ ਭਾਰਤੀ ਅ, ਸਰਕਾਰ ਦੇ ਵੱਲੋਂ ਜਸਟਿਸ ਡਿਪਾਰਟਮੈਂਟ ਦੀ ਫਾਈਲਿੰਗ ਜਿਹੜੀ ਆ ਉਹ ਪਤਾ ਲੱਗੀ ਆ ਤੇ ਕਹਿੰਦੇ ਵੀ ਡੇਢ ਲੱਖ ਡਾਲਰ ਮਹੀਨੇ ਦਾ ਜੇਸਨ ਮਿਲਰ ਨੂੰ ਇੰਡੀਆ ਵਾਲੇ ਜਿਹੜੇ ਉਹ ਦੇਣ ਜਾ ਰਹੇ ਹੈਗੇ ਆ। ਕਹਿੰਦੇ ਵੀ ਜਿਸ ਜਿਸ ਦਿਨ ਮਿਲਰ ਨੇ ਆਪਣਾ ਕੰਟਰੈਕਟ ਸਾਈਨ ਕੀਤਾ, ਉਸੇ ਦਿਨ ਦੋ ਹੋਰ ਟਰੰਪ ਹੁਣਾਂ ਦੇ ਜਿਹੜੇ ਐਸੋਸੀਏਟ ਪਹਿਲਾਂ ਰਹੇ ਆ, ਉਹਨਾਂ ਨੇ ਆਪਣਾ ਐਗਰੀਮੈਂਟ ਜਿਹੜਾ ਉਹ ਸਾਈਨ ਕੀਤਾ, ਜਿਹਦੇ ਵਿੱਚ ਉਹ ਅ, ਜਿਹੜੀ ਪਾਕਿਸਤਾਨੀ ਸਰਕਾਰ ਆ ਉਸ ਨੂੰ ਰਿਪਰੈਜ਼ੈਂਟ ਕਰਨਗੇ। ਜੈਵਲਿਨ ਐਡਵਾਈਜ਼ਰਸ ਦੇ ਕੀਥ ਸ਼ਿਲਰ, ਇਹ ਟਰੰਪ ਉਹਨਾਂ ਦੇ ਸਾਬਕਾ ਬਾਡੀਗਾਰਡ ਰਹੇ ਆ। ਜਾਰਜ ਸੋਰੀਅਲ, ਇਹ ਟਰੰਪ ਆਰਗੇਨਾਈਜੇਸ਼ਨ ਦੇ ਵਿੱਚ ਕੰਪਲਾਈਂਸ ਚੀਫ ਪਹਿਲੋਂ ਰਹੇ ਆ। ਉਹਨਾਂ ਨੇ ਫਿਰ ਆਪਣੀ ਕੰਸਲਟਿੰਗ ਫਰਮ ਜਿਹੜੀ ਆ ਉਹ ਬਣਾਈ ਸੀ ਤੇ ਉਹਨਾਂ ਨੇ ਅ, ਜਿਹੜੇ ਪਾਕਿਸਤਾਨੀ ਸਰਕਾਰ ਦੇ ਵੱਲੋਂ ਐਜ਼ ਏ ਫੋਰਨ ਏਜੰਟ ਜਿਹੜਾ ਆ ਉਹ ਆਪਣੇ ਆਪ ਨੂੰ ਰਜਿਸਟਰ ਕੀਤਾ ਹੈਗਾ ਆ। ਜੈਵਲਿਨ ਦਾ ਜਿਹੜਾ ਕੰਟਰੈਕਟ ਆ, ਡਾਕੂਮੈਂਟਸ ਦੇ ਮੁਤਾਬਕ ਇਹ ਪੰਜਾਹ ਹਜ਼ਾਰ ਡਾਲਰ ਪ੍ਰਤੀ ਮਹੀਨਾ ਜਿਹੜਾ ਆ ਉਹ ਪਾਕਿਸਤਾਨੀ ਸਰਕਾਰ ਇਹਨਾਂ ਨੂੰ ਜਿਹੜੀ ਉਹ ਅ, ਦੇਣ ਜਿਹੜੀ ਉਹ ਜਾ ਰਹੀ ਆ। ਇਸ ਤੋਂ ਪਹਿਲਾਂ ਇਹ ਪਾ- ਜਿਹੜੀ ਪਾਕਿਸਤਾਨੀ ਸਰਕਾਰ ਆ, ਉਹਨਾਂ ਨੇ ਇੱਕ ਸੀਡਨ ਲਾ ਸਬ ਕੰਟਰੈਕਟਰ ਆ, ਉਹਨਾਂ ਦੇ ਨਾਲ ਵੀ ਅ, ਜਿਹੜਾ ਉਹ ਅ, ਸਮਝੌਤਾ ਕੀਤਾ ਸੀ, ਜੋ ਕਿ ਇੱਕ ਪਾਇਰ ਪ੍ਰਾਈਵੇਟ ਇਨਵੈਸਟੀਗੇਟਰ ਆ। ਇਸ ਨੂੰ ਪਹਿਲਾਂ ਟਰੰਪ ਹੁਣਾਂ ਨੇ ਆਪਣੇ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦੇ ਤੌਰ ਦੇ ਵਿੱਚ ਇਸ ਬੰਦੇ ਨੂੰ ਆਪ ਵਰਤਿਆ ਸੀ ਤੇ ਪਾਕਿਸਤਾਨੀ ਸਰਕਾਰ ਇਸ ਨੂੰ ਦੋ ਲੱਖ ਡਾਲਰ ਪ੍ਰਤੀ ਮਹੀਨਾ ਜਿਹੜਾ ਆ ਉਹ ਅ, ਦੇ ਰਹੀ ਆ ਪਾਕਿਸਤਾਨ ਸਰਕਾਰ ਨੂੰ ਰਿਪਰੈਜ਼ੈਂਟ ਕਰਨ ਦੇ ਲਈ। ਹੁਣ ਤੁਸੀਂ ਦੇਖੋ ਵੀ ਇਹਨਾਂ ਮੁਲਕਾਂ ਦੇ ਆਪਸ ਦੇ ਵਿੱਚ ਲੋਕਾਂ ਦੇ ਹਾਲ ਦੇਖ ਲਓ ਕੀ ਆ। ਲੋ- ਲੋਕ ਭੁੱਖਮਰੀ ਦੇ ਨਾਲ, ਗਰੀਬੀ ਦੇ ਨਾਲ ਜਿਹੜਾ ਉਹਨਾਂ ਦਾ ਬੁਰਾ ਹਾਲ ਆ, ਤੇ ਪਰ ਇੱਥੇ ਟਰੰਪ ਹੁਣਾਂ ਦੇ ਕੰਨਾਂ ਦੇ ਵਿੱਚ ਗੱਲਾਂ ਜਿਹੜੀਆਂ ਉਹ ਪਹੁੰਚਾਉਣ ਦੇ ਲਈ, ਉਹਨਾਂ ਸਰਕਾਰਾਂ ਦੀ ਲੌਬਿੰਗ ਕਰਨ ਦੇ ਲਈ ਇੱਕ ਜਿਹੜੀ ਸਰਕਾਰ ਆ ਡੇਢ ਲੱਖ ਡਾਲਰ ਤੇ ਦੂਜੀ ਜਿਹੜੀ ਉਹ ਢਾਈ ਲੱਖ ਡਾਲਰ ਜਿਹੜਾ ਆ ਹਰ ਮਹੀਨੇ ਜਿਹੜੇ ਇਸ ਦੇ ਵਿੱਚ ਜਿਹੜੀ ਕਰ ਰਹੀ ਆ ਉਹ ਇਸ ਟਾਈਮ ਲਗਾਏਗੀ। ਸੋ ਮਾਹੌਲ ਕਿੱਦਾਂ ਦਾ ਹੋਊਗਾ, ਕਿਵੇਂ ਹੋਊਗਾ, ਇਹ ਦੇਖਣ ਵਾਲੀ ਗੱਲ ਆ। ਬੀਤੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਸੀ ਏਅਰ ਫੋਰਸ ਵਨ ਤੋਂ ਜਦ ਰਾਸ਼ਟਰਪਤੀ ਟਰੰਪ ਉਹਨਾਂ ਨੇ ਇੰਡੀਆ ਪਾਕਿਸਤਾਨ ਦੇ ਇਸ ਵਿਵਾਦ ਦੇ ਉੱਤੇ ਜਿਹੜਾ ਬਿਆਨ ਦਿੱਤਾ ਸੀ, ਉਹ ਉਹਨਾਂ ਦਾ ਬਿਆਨ ਤਾਂ ਇਹ ਸੀਗਾ ਵੀ ਉਹ ਕਿਸੇ ਦੇ ਸਾਈਡ ਨਹੀਂ ਲੈਣਗੇ, ਪਰ ਵਿੱਚ ਉਹਨਾਂ ਨੂੰ ਇੱਥੋਂ ਇਹ ਵੀ ਪਤਾ ਲੱਗਾ ਵੀ ਟਰੰਪ ਉਹਨਾਂ ਨੂੰ ਪਤਾ ਵੀ ਬੜਾ ਕੁਛ ਨਹੀਂ ਆ, ਕਹਿੰਦੇ ਵੀ ਹਜ਼ਾਰਾਂ ਹੀ ਸਾਲਾਂ ਤੋਂ ਇਹਨਾਂ ਦਾ ਜਿਹੜਾ ਮਸਲਾ ਆ ਉਹ ਤੁਰਿਆ ਜਿਹੜਾ ਉਹ ਆ ਰਿਹਾ ਆ। ਸੋ ਪਹਿਲਗਾਮ ਤੋਂ ਬਾਅਦ ਦੇ ਵਿੱਚ ਮਾਹੌਲ ਪੂਰਾ ਤਣਾਅਪੂਰਨ ਬਣਿਆ ਪਿਆ ਆ ਤੇ ਇਸ ਟਾਈਮ ਮਿਲਟਰੀ ਕੈਪੇਬਿਲਿਟੀ ਉਹਨਾਂ ਦੀ ਕਿੱਦਾਂ ਦੀ ਹੋਊਗੀ, ਕਿਵੇਂ ਦੀ ਹੋਊਗੀ, ਜੇ ਉਸ ਪਾਸੇ ਵੱਲ ਨੂੰ ਗੱਲ ਵੱਧਦੀ ਆ ਤਾਂ ਉਹ ਉਹ ਸਟੋਰੀ ਦੇ ਵਿੱਚ ਹਰਜੋਤ ਸਿੰਘ ਜੀ ਪਿਸਣਾ ਫਿਰ ਪੰਜਾਬ ਨਹੀਂ ਆ, ਮਰਨੇ ਲੋਕ ਜਿਹੜੇ ਉਹ ਇੱਧਰਲੇ ਪਾਸੇ ਦੀ ਗੱਲ ਕਰੀਏ ਤਾਂ ਪੰਜਾਬ ਦੇ ਹੀ ਆ, ਨਜਾਇਜ਼ ਹੀ ਲੋਕਾਂ ਦਾ ਜਿਹੜਾ ਉਸ ਦੇ ਵਿੱਚ ਘਾਣ ਜਿਹੜਾ ਉਹ ਹੋਣ ਜਾ ਰਿਹਾ ਆ, ਜਿਹੜਾ ਘਾਣ ਪਹਿਲਾਂ ਛੱਬੀ ਜਾਣਿਆਂ ਨੂੰ ਮਾਰ ਕੇ ਉੱਥੇ ਸ਼ੁਰੂਆਤ ਹੋਈ ਆ ਤੇ ਇਹ ਜਿਹੜਾ ਮਾਹੌਲ ਆ ਲੱਗਦਾ ਵੀ ਹੋਰ ਵੀ ਜ਼ਿਆਦਾ ਗਰਮਾ ਸਕਦਾ ਹੈਗਾ ਆ।
ਆਪਾਂ ਸਾਰਿਆਂ ਨੂੰ ਪਤਾ ਆ ਵੀ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਮੈਜੋਰਿਟੀ ਦੇ ਲੋਕਾਂ ਦੀ ਜਿਹੜੀ ਸਿਚੁਏਸ਼ਨ ਆ ਇਕਨੋਮਿਕ ਕੀ ਹੈਗੀ ਆ। ਭੁੱਖਮਰੀ ਦੇ ਕਾਰਨ ਬਹੁਤੇ ਲੋਕ ਜਿਹੜੇ ਆ ਬਾਹਰਲੇ ਮੁਲਕਾਂ 'ਚ ਆਏ ਹੋਏ ਹੈਗੇ ਆ। ਬਹੁਤ ਸਾਰੇ ਇਸ ਗੱਲੋਂ ਔਖੇ ਵੀ ਹੋਣਗੇ। ਜੇ ਸਾਰੇ ਉੱਥੇ ਇੰਨਾ ਕੁਝ ਸਹੀ ਹੁੰਦਾ ਤੇ ਮੈਜੋਰਿਟੀ 'ਚ ਲੋਕਾਂ ਨੂੰ ਅਮਰੀਕਾ, ਕੈਨੇਡਾ, ਹੋਰ ਮੁਲਕਾਂ ਦੇ ਵਿੱਚ ਨਾ ਆਉਣਾ ਪੈਂਦਾ। ਇਹ ਆਪਾਂ ਰੋਜ਼ ਐਗਜ਼ਾਮਪਲ ਦੇਖਦੇ ਹਾਂ, ਕਿੰਨੇ ਹੋਮਲੈਸ, ਕਿੰਨੀ ਭੁੱਖਮਰੀ, ਸਾਰਾ ਕੁਝ ਉੱਥੇ ਹੈਗਾ। ਪਾਕਿਸਤਾਨ ਦਾ ਇੱਕ ਯੂ ਐਸ ਦਾ ਇੱਕ ਡਾਲਰ ਦੇ ਬਰਾਬਰ ਪਾਕਿਸਤਾਨ ਦੇ ਦੋ ਸੌ ਅੱਸੀ ਰੁਪਏ ਦੇ ਕਰੀਬ ਆ, ਇੰਡੀਆ ਦੇ ਪਚਾਸੀ ਛਿਆਸੀ ਰੁਪਏ ਦੇ ਕਰੀਬ ਹੈਗੇ ਆ। ਇੱਥੇ ਜੈ ਭਾਰਤ ਜਾਂ ਪਾਕਿਸਤਾਨ ਬੱਲੇ ਬੱਲੇ, ਬਾਹਰ ਲੋਕ ਕਿੰਨਾ ਰੌਲਾ ਪਾਉਂਦੇ ਆ ਵੀ ਨਹੀਂ ਜੀ ਅਸੀਂ ਮਾਰ ਦਿਆਂਗੇ, ਚੱਕ ਦਿਆਂਗੇ। ਆਹ ਤੁਹਾਡਾ ਹਾਲ ਦੇਖ ਲਓ, ਤੁਹਾਡੀਆਂ ਜਿਹੜੀਆਂ ਸਰਕਾਰਾਂ ਆ ਲੋਕਾਂ ਨੂੰ ਭੁੱਖ ਮਰੀ ਰੱਖ ਕੇ, ਭਾਰਤ ਦੀ ਸਰਕਾਰ ਡੇਢ ਲੱਖ ਡਾਲਰ ਉਹਨਾਂ ਨੇ ਇੱਕ ਫਰਮ ਨੂੰ ਹਾਇਰ ਕੀਤਾ ਪਰ ਮੰਥ ਜਿਹੜੀ ਲੌਬੀ ਕਰੂਗੀ ਉਹ ਇੰਡੀਆ ਦੇ ਲਈ, ਤੇ ਪਾਕਿਸਤਾਨ ਦੀ ਸਰਕਾਰ ਨੇ ਢਾਈ ਲੱਖ ਡਾਲਰ ਪਰ ਮੰਥ ਜਿਹੜਾ ਆ ਦੇਣਾ ਕੀਤਾ ਹੈਗਾ। ਦੋਨੋਂ ਹੀ ਜਿਹੜੇ ਟਰੰਪ ਸਰਕਾਰ ਦੇ ਲੌਬੀਇਸਟ ਆ ਤੇ ਦੋਨੋਂ ਟਰੰਪ ਦੇ ਬੰਦੇ ਆ। ਹੁਣ ਉਹ ਉਹ ਟਰੰਪ ਕਿਹੜੇ ਬੰਦੇ ਦੀ ਸੁਣੂਗਾ? ਜੇ ਉਹਨਾਂ ਦੇ ਆਪਾਂ ਕਰੈਕਟਰ ਦੀ ਗੱਲ ਦੱਸਣ ਲੱਗ ਪਈਏ ਤਾਂ ਮੈਂ ਮੇਰੇ ਖਿਆਲ ਨਾਲ ਇੱਥੇ ਦੱਸ ਨਹੀਂ ਸਕਦਾ ਵੀ ਉਹਨਾਂ ਦਾ ਜਿਹੜਾ ਕਰੈਕਟਰ ਆ ਕੀ ਆ। ਕਿਸੇ ਨੇ ਵਿਆਹ ਕਰਾਇਆ, ਇੱਕ ਜਨਾਨੀ ਰੱਖੀ, ਕਿਤੇ ਹੋਰ ਫੜਿਆ ਗਿਆ, ਇਹ ਤੁਸੀਂ ਆਪ ਹੀ ਸਰਚ ਕਰ ਲਿਓ, ਤੁਹਾਨੂੰ ਬਹੁਤ ਕੁਝ ਉਹਦੇ ਉੱਤੇ ਆ ਜਾਣਾ। ਸੋ ਆਹ ਹਾਲ ਉੱਥੇ ਦੀਆਂ ਸਰਕਾਰਾਂ ਦਾ ਹੈਗਾ ਆ, ਜਿਹੜਾ ਲੋਕਾਂ ਨੂੰ, ਗਰੀਬਾਂ ਨੂੰ ਲੁੱਟ ਕੇ ਤੇ ਹੁਣ ਲੌਬੀਇਸਟ ਇੱਥੇ ਜਿਹੜੇ ਹਾਇਰ ਕਰ ਰਹੇ ਵੀ ਭਾਈ ਤੁਹਾਨੂੰ ਵਕਤ ਕੀ ਪਿਆ ਜਿਹੜੇ ਇੱਕ ਦੂਜੇ ਨਾਲ ਲੜਨ ਲੱਗੇ ਹੋ। ਕੋਈ ਵੀ ਮੁਲਕ ਨਹੀਂ ਚਾਹੁੰਦਾ ਜਿਹੜਾ ਲੜਾਈ ਹੋਵੇ। ਅਮਰੀਕਾ ਦਾ ਹਾਲ ਦੇਖ ਲਓ ਕੀ ਹੋਇਆ, ਅਫਗਾਨਿਸਤਾਨ, ਇਰਾਕ, ਕਿੰਨਾ ਕੁਛ ਜਿਹੜਾ ਬਿਲੀਅਨਸ ਆਫ ਡਾਲਰ ਦਾ ਨੁਕਸਾਨ ਹੋਇਆ, ਕਿੰਨੇ ਲੋਕ, ਲੋਕਾਂ ਦੇ ਪੁੱਤ ਜਿਹੜੇ ਆ ਉਹ ਮਾਰੇ ਗਏ ਵਿਚਾਰੇ ਜਿਹੜੇ ਫੌਜ ਦੇ ਵਿੱਚ ਜੌਬ ਕਰਦੇ ਸੀ। ਸੋ ਲੜਾਈ ਕਦੇ ਵੀ ਜਿਹੜਾ ਆ ਉਹ ਕਿਸੇ ਵੀ ਮੁਲਕ ਲਈ ਵਧੀਆ ਨਹੀਂ ਹੁੰਦੀ ਹੈਗੀ। ਜਿੱਥੇ ਵੀ ਕਿਤੇ ਕੋਈ ਟੈਰਰਿਜ਼ਮ ਹੁੰਦਾ ਆ ਉਹਦਾ ਜਿਹੜਾ ਆ ਬਿਲਕੁਲ ਉਹਨੂੰ ਜਿਹੜਾ ਕ੍ਰਿਟੀਸਾਈਜ਼ ਕਰਨਾ ਚਾਹੀਦਾ, ਇਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ, ਆਮ ਬੰਦਾ ਕੋਈ ਵੀ ਮਰਨਾ ਨਹੀਂ ਚਾਹੀਦਾ। ਪਰ ਤੁਸੀਂ ਦੇਖੋ ਵੀ ਇਦਾਂ ਦੀ ਜਿਹੜੀ ਖਬਰ ਆ, ਨਾ ਤਾਂ ਇੰਡੀਆ ਦੇ ਮੀਡੀਆ ਨੇ ਦਿਖਾ ਲੈਣੀ ਆ, ਨਾ ਪਾਕਿਸਤਾਨ ਦੇ ਮੀਡੀਆ ਨੇ ਦਿਖਾਣੀ ਆ ਵੀ ਦੇਖੋ ਆਹ ਸਾਡੇ ਮੁਲਕ ਇੰਨੇ ਇੰਨੇ ਲੱਖ ਡਾਲਰ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਦੇ, ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਦੋ ਦੋਸਤ ਮਿੱਤਰ ਹੈਗੇ ਆ, ਉਹਨਾਂ ਨੂੰ ਲੌਬੀ ਕਰਨ ਲਈ ਵਰਤ ਰਹੇ ਆ। ਹੁਣ ਹੁਣ ਇਹ ਨਹੀਂ ਪਤਾ ਵੀ ਹੁਣ ਟਰੰਪ ਕਿਹਦੇ ਵੱਲ ਜਿਹੜੇ ਆ ਉਹ ਆਪਣੀ ਜੱਫੀ ਪਾਉਣਗੇ, ਜੇ ਦੋਨੋਂ ਹੀ ਉਹਨਾਂ ਦੇ ਜਿਹੜੇ ਦੋਨੋਂ ਹੀ ਬੰਦੇ ਜਿਹੜੇ ਉਹਨਾਂ ਦੇ ਖਾਸ ਹੈਗੇ।
ਜੀ, ਯੂਐਸ ਤੇ ਤਾਂ ਕਹਿ ਰਿਹਾ ਦੋਨਾਂ ਮੁਲਕਾਂ ਨੂੰ ਵੀ ਭਾਈ ਜਿਹੜੀਆਂ ਟੈਨਸ਼ਨਸ ਆ ਉਹਨਾਂ ਨੂੰ ਐਸਕੇਲੇਟ ਜਿਹੜਾ ਉਹ ਨਾ ਕਰੋ। ਮਾਰਕੋ ਰੂਬੀਓ ਕਹਿੰਦੇ ਵੀ ਦੋਨਾਂ ਮੁਲਕਾਂ ਦੇ ਸਦਰਾਂ ਨੂੰ ਕਹਿ ਲਓ ਜਾਂ ਪ੍ਰਧਾਨ ਮੰਤਰੀਆਂ ਨੂੰ ਜਾਂ ਮੇਨ ਜਿਹੜੇ ਬੰਦੇ ਆ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਉਹ ਕਰਨਗੇ। ਪਰ ਸਿਚੁਏਸ਼ਨ ਜਦੋਂ ਪੋਲਿਟਿਕਸ ਜਿੱਥੇ ਇਨਵੋਲਵ ਜਿਹੜੀ ਉਹ ਹੋ ਜਾਂਦੀ ਆ, ਉਹ ਦੇਖਣ ਵਾਲੀ ਗੱਲ ਰਹਿੰਦੀ ਆ। ਹੁਣ ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਦੀ ਬਾਡੀ ਲੈਂਗੁਏਜ ਥੋੜੀ ਡਰੀ ਡਰੀ ਜਿਹੜੀ ਉਹ ਨਜ਼ਰ ਜਿਹੜਾ ਉਹ ਆ ਰਿਹਾ ਸੀ। ਰਾਤੋਂ ਰਾਤ ਜਿਹੜਾ ਹਰਜੋਤ ਸਿੰਘ ਜੀ ਆਪਾਂ ਦੇਖਿਆ ਵੀ ਉਹਨਾਂ ਦੇ ਜਿਹੜੇ ਸੂਚਨਾ ਮੰਤਰੀ ਦੇ ਦੁਆਰਾ ਇਦਾਂ ਦਾ ਬਿਆਨ ਜਿਹੜਾ ਉਹ ਆਉਣਾ, ਉਹ ਵੀ ਹੁਣ ਲੋਕਾਂ ਦੇ ਲਈ ਚਿੰਤਾ ਜਿਹੜਾ ਉਹ ਪ੍ਰਗਟਾ ਰਿਹਾ। ਉਹ ਵੱਖਰੀ ਗੱਲ ਆ, ਉੱਥੋਂ ਦੇ ਲੋਕਾਂ ਨੇ ਮੀਮ ਬਣਾ ਕੇ ਆਪਣੇ ਆਪ ਨੂੰ ਚੁਟਕਲਿਆਂ ਦੇ ਵਿੱਚ ਜਿਹੜਾ ਉਹ ਲਾ ਲਿਆ, ਪਰ ਭਾਈ ਲੜਾਈ ਦੇ ਵਿੱਚ ਫਾਇਦਾ ਕਿਸੇ ਦਾ ਨਹੀਂ। ਇਹ ਹਾਸੇ ਠੱਠੇ ਇੱਕ ਪਾਸੇ ਆ, ਪਰ ਸਿਚੁਏਸ਼ਨ ਮਰਨੇ ਕਿਹੜੇ ਆ? ਗਰੀਬਾਂ ਦੇ ਪੁੱਤ ਮਰਨੇ ਆ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਵੈਣ ਪੈਣਾ ਆ। ਇੱਕ ਪਾਸੇ ਮਰਨ ਦੇ ਲਈ ਤੁਸੀਂ ਦੇਖਣਾ ਵੀ ਮਰਨ ਦੇ ਲਈ ਮੋਹਰੇ Punjabi ਹੋਈ ਕੀਤੇ ਜਾਂਦੇ ਆ। ਹੁਣ ਤੁਸੀਂ ਇਹ ਵੀ ਦੇਖਿਆ ਪਾਕਿਸਤਾਨ ਦੇ ਵਿੱਚ ਵੀ ਹੁਣ ਜਿਹੜੇ ਕੁਛ ਕੁ ਹੋਰ ਧਰਮਾਂ ਦੇ ਲੋਕ ਉਹਨਾਂ ਨੇ ਫੌਜ ਦੇ ਵਿੱਚ ਦਾਖਲ ਕੀਤੇ ਆ, ਉਹਨਾਂ ਦੇ ਕੋਲੋਂ ਬਿਆਨ ਲੈ ਲੈ ਕੇ ਜਿਹੜੇ ਉਹ ਮੋਹਰੇ ਲਾਏ ਜਾ ਰਹੇ ਆ ਵੀ ਅਸੀਂ ਰੈਡੀ ਆ ਜੀ, ਅਸੀਂ ਪਾਕਿਸਤਾਨ ਦੇ ਲਈ ਜਿਹੜਾ ਉਹ ਲੜਨ ਦੇ ਲਈ, ਮਰਨ ਦੇ ਲਈ ਜਿਹੜੇ ਉਹ ਰੈਡੀ ਆ। ਇਸੇ ਤਰੀਕੇ ਦੇ ਨਾਲ ਦੂਜੇ ਪਾਸੇ ਹੁਣ ਉਹੀ ਆਰ ਐਸ ਐਸ ਵਾਲੇ, ਉਹੀ ਭਾਰਤੀ, ਉਹੀ ਜਿਹੜਾ ਮੀਡੀਆ ਜਿਹੜਾ ਸਿੱਖਾਂ ਨੂੰ ਭੰਡਦਾ ਸੀ, ਖਾਲਿਸਤਾਨੀ ਕਹਿੰਦਾ ਸੀ, ਹੁਣ ਕਹਿੰਦੇ ਆ ਜੀ ਤੁਸੀਂ ਸ਼ੇਰ ਬਹਾਦਰ ਪੁੱਤ ਆ ਸਾਡੇ ਮੁਲਕ ਦੇ, ਆਓ ਤੇ ਹੁਣ ਲੜਨ ਦੇ ਲਈ ਜਿਹੜੇ ਉਹ ਗਾਂਹ ਉਹ ਫੂਕ ਛਕਾ ਕੇ ਜਿਹੜਾ ਉਹਨਾਂ ਲੋਕਾਂ ਨੇ ਗਾਂਹ ਜਿਹੜਾ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਉਹ ਕਰ ਦੇਣਾ ਆ। ਤੇ ਬਾਅਦ ਦੇ ਵਿੱਚ ਹਰਜੋਤ ਸਿੰਘ ਜੀ ਕਫਨਾਂ ਦੇ ਜਿਹੜੇ ਟੈਂਡਰ ਆ ਤੇ ਬਾਅਦ ਦੇ ਵਿੱਚ ਜਿਹੜੇ ਤਬੂਤਾਂ ਦੇ ਟੈਂਡਰ ਆ, ਉਹ ਸਭ ਨੂੰ ਹੀ ਪਤਾ ਵੀ ਕਿੱਧਰਲੇ ਪਾਸੇ ਨੂੰ ਜਿਹੜੇ ਉਹ ਜਾਣੇ ਆ। ਲੜਾਈ ਦੇ ਵਿੱਚ ਕੋਈ ਵੀ ਸੁੱਖ ਨਹੀਂ ਹੁੰਦਾ, ਲੜਾਈ ਦੇ ਵਿੱਚ ਮੌਤ ਹੀ ਹੁੰਦੀ ਆ ਤੇ ਉਹ ਮੌਤ ਦਾ ਜਿਹੜਾ ਨੰਗਾ ਨਾਚ ਆ ਉਹ ਫਿਰ ਆਮ ਲੋਕਾਂ ਦੀ ਛਾਤੀ ਦੇ ਉੱਤੇ ਹੀ ਜਿਹੜਾ ਉਹ ਉਹ ਹੁੰਦਾ ਆ। ਸੋ ਆਮ ਲੋਕ ਕਿੱਦਾਂ ਰਹਿਣਗੇ, ਕਿਵੇਂ ਹੋਊਗਾ, ਕੀ ਸਿਚੁਏਸ਼ਨ ਬਣੂਗੀ, ਇਹ ਇਹ ਤਾਂ ਸਮਾਂ ਜਿਹੜਾ ਉਹ ਦੱਸੂਗਾ। ਉਮੀਦ ਤਾਂ ਆਪਾਂ ਇਹੀ ਕਰਦੇ ਹਾਂ ਵੀ ਨਾ ਹੋਵੇ ਜਿਹੜੀ ਉਹ ਲੜਾਈ, ਪਰ ਉਧਰ ਮੋਦੀ ਨੇ ਕਹਿੰਦੇ ਆ ਵੀ ਖੁੱਲ੍ਹਾ ਹੱਥ ਜਿਹੜਾ ਉਹ ਦੇ ਦਿੱਤਾ ਆ ਤੇ ਉਹ ਸਾਰਾ ਕੁਛ ਜਿਹੜਾ ਉਹ ਚੱਲ ਰਿਹਾ। ਪਾਕਿਸਤਾਨ ਦੇ ਤੇ ਇੱਕ ਹੋਰ ਮਿਨਿਸਟਰ ਨੇ ਰੀਸੈਂਟਲੀ ਮੰਨਿਆ ਸੀਗਾ ਵੀ ਕਹਿੰਦੇ ਵੀ ਅਸੀਂ ਤਾਂ ਅਮਰੀਕਾ ਤੇ ਹੋਰ ਵੈਸਟ ਦੇ ਮੁਲਕਾਂ ਦੇ ਲਈ ਬਹੁਤ ਚਿਰ ਇਹਨਾਂ ਦੀ ਜਿਹੜੀ ਫੰਡਿੰਗ ਆ, ਅੱਤਵਾਦੀਆਂ ਦੀ ਜਿਹੜੀ ਫੰਡਿੰਗ ਆ ਉਹ ਕੀਤੀ ਆ। ਉਹਨਾਂ ਦੇ ਆਪਣੇ ਜਿਹੜੇ ਇਹ ਹੁਣ ਬਿਆਨ ਆ। ਤੇ ਹੁਣ ਤੁਸੀਂ ਦੇਖ ਲਓ ਵੀ ਸਿਚੁਏਸ਼ਨ ਕਿਹੜੇ ਵਾਲੇ ਪਾਸੇ ਤੱਕ, ਕਿੱਥੇ ਤੱਕ ਜਿਹੜੀ ਉਹ ਇਸ ਟਾਈਮ ਪਹੁੰਚ ਚੁੱਕੀ ਹੈਗੀ ਆ।
ਜੀ। ਪੰਜਾਹ ਸਾਲ ਹੋ ਚੁੱਕੇ ਆ ਅਮਰੀਕਾ ਤਾਂ ਜਿਹੜੀ ਵੀਅਤਨਾਮ ਦੀ ਵਾਰ ਹੋਈ ਸੀ, ਅੱਜ ਹੋ ਜਾਣੇ ਆ ਪੰਜਾਹ ਸਾਲ।
ਜੀ।
ਚੁਤਾਲੀ ਪਰਸੈਂਟ ਅਮਰੀਕਨਜ਼ ਅੱਜ ਇਹ ਕਹਿ ਰਹੇ ਆ, ਜਿਹੜਾ ਐਮਰਸਨ ਕਾਲਜ ਦਾ ਜਿਹੜਾ ਸਰਵੇ ਆਇਆ, ਵੀ ਉਹ ਜਿਹੜੀ ਵਾਰ ਸੀ ਅਨਜਸਟੀਫਾਈਡ ਸੀ।
ਹੂੰ।
ਕਹਿੰਦੇ ਵੀ ਸਾਨੂੰ ਲੜਨਾ ਹੀ ਨਹੀਂ ਚਾਹੀਦਾ ਸੀਗਾ। ਵੀਅਤਨਾਮ ਵਾਰ ਨੂੰ ਮੋਸਟ ਅਨਜਸਟੀਫਾਈਡ ਕਨਫਲਿਕਟ ਪਿਛਲੀ ਸੈਂਚਰੀ ਦਾ ਗਿਣਿਆ ਜਾ ਰਿਹਾ ਹੈਗਾ। ਅਠੱਤੀ ਪਰਸੈਂਟ ਕਹਿੰਦੇ ਵੀ ਯੂ ਐਸ ਦਾ ਜਿਹੜਾ ਇਨਵੇਜਨ ਇਰਾਕ ਦੇ ਵਿੱਚ ਸੀ, ਉਹ ਵੀ ਇੱਕ ਅਨਪਪੂਲਰ ਵਾਰ ਸੀ, ਅਨਜਸਟੀਫਾਈਡ ਵਾਰ ਸੀਗੀ। ਅਠਵੰਜਾ ਹਜ਼ਾਰ ਅਮਰੀਕਨ ਫੌਜੀਆਂ ਦੀ ਮੌਤ ਹੋਈ ਸੀ ਤੇ ਇਸ ਤੋਂ ਕਿਤੇ ਵੱਧ ਜਿਹੜੇ ਆ ਵੀਅਤਨਾਮ ਦੇ ਜਿਹੜੇ ਫੌਜੀ ਜਾਂ ਵੀਅਤਨਾਮ ਦੇ ਲੋਕ ਆ, ਉਹ ਮਾਰੇ ਗਏ ਸੀ। ਪੰਜਾਹ ਪਰਸੈਂਟ ਅਮਰੀਕਨਜ਼ ਇਸ ਪੋਲ ਰਿਜ਼ਲਟ ਦੇ ਵਿੱਚ ਇਹ ਕਹਿ ਰਹੇ ਵੀ ਸਾਨੂੰ ਹਜੇ ਤੱਕ ਵੀ ਕੋਈ ਕਲੀਅਰ ਆਈਡੀਆ ਨਹੀਂ ਹੋ ਰਿਹਾ ਵੀ ਵੀਅਤਨਾਮ ਦੇ ਵਿੱਚ ਅਮਰੀਕਾ ਵਾਲੇ ਕਾਹਤੇ ਗਏ ਸੀ। ਸੱਤਰ ਪਰਸੈਂਟ ਅਮਰੀਕਨਜ਼ ਉਹ ਇਹ ਕਹਿ ਰਹੇ ਆ ਵੀ ਜਿਹੜੇ ਵੀਅਤਨਾਮ ਵੈਟਰਨਸ ਆ, ਉਹਨਾਂ ਨੂੰ ਚੱਜ ਨਾਲ ਟਰੀਟ ਨਹੀਂ ਕੀਤਾ ਗਿਆ ਹੈਗਾ। ਉਨਾਸੀ ਪਰਸੈਂਟ ਵੀਅਤਨਾਮ ਵੈਟਰਨਸ ਇਹ ਕਹਿ ਰਹੇ ਵੀ ਜਿਹੜੇ ਪੀ ਟੀ ਐਸ ਡੀ ਜਿਹੜੀ ਮੇਜਰ ਪ੍ਰੋਬਲਮ ਸੀ, ਤੇ ਪੱਚੀ ਪਰਸੈਂਟ ਇਹ ਕਹਿ ਰਿਹਾ ਵੀ ਉਹਨਾਂ ਨੂੰ ਮੈਂਟਲ ਹੈਲਥ ਪ੍ਰੋਬਲਮ ਹੋਈ ਆ। ਇਰਾਕ ਵਾਰ ਦੇ ਵਿੱਚ ਜਿਸ ਤਰ੍ਹਾਂ ਕੈਦੀਆਂ ਨੂੰ ਟਰੀਟ ਕੀਤਾ ਗਿਆ, ਉਹ ਤੁਹਾਡੇ ਸਾਹਮਣੇ ਹੀ ਆ। ਸੋ ਕੋਈ ਵੀ ਜਿਹੜਾ ਮੁਲਕ ਆ, ਜਦੋਂ ਕਿਤੇ ਜੰਗ 'ਚ ਜਾਂਦਾ, ਉਹ ਕੋਈ ਕਿਸੇ ਲਈ ਕੋਈ ਫਾਇਦੇ ਵਾਲੀ ਗੱਲ ਨਹੀਂ ਹੁੰਦੀ ਹੈਗੀ। ਇਹ ਇੰਡੀਆ ਤੇ ਪਾਕਿਸਤਾਨ ਦੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈਗਾ ਤੇ ਉੱਥੇ ਦੇ ਲੀਡਰ ਜਿਹੜੇ ਆ, ਉਹਨਾਂ ਦਾ ਤਾਂ ਕੰਮ ਹੀ ਇਹ ਹੈਗਾ ਆ ਵੀ ਬਸ ਜਿਹੜੀ ਜ਼ਹਿਰ ਆ ਉਹ ਇੱਕ ਦੂਜੇ ਦੇ ਉਲਟ ਉਗਲੀ ਜਾਓ ਤਾਂ ਕਿ ਜਿਹੜੀ ਆ ਉਹ ਸੱਤਾ ਦੇ ਉੱਤੇ ਬੈਠੇ ਰਹਿਣ।
ਜੀ।